ਤੇ ਐਲੀਗੇਸ਼ਨ ਤਾਂ ਉਹਨਾਂ ਤੇ ਵੀ ਲੱਗੇ ਆ ਵਿਜੀਲੈਂਸ ਤੇ ਵੀ, ਉਹ ਜਿਹੜੀਆਂ ਬੱਸਾਂ ਦੀਆਂ ਬੋਡੀਆਂ ਚ ਹੋਰ ਲੱਭ ਲੈਂਦੇ ਕੋਈ, ਜੀ ਸਾਫ ਸੁਥਰਾ ਚਿਹਰਾ ਹੀ ਲਿਆਉਣਾ ਸੀਗਾ ਕਹਿ ਸਕਦੇ।
ਬੱਸਾਂ ਦੀਆਂ ਤੇ ਆਪਾਂ ਜੇ ਹੁਣ ਸਿਨੈਰੀਓ ਦੀ ਗੱਲ ਕੀਤੀ, ਰਾਜਾ ਵੜਿੰਗ ਹੋਰਾਂ ਦੀ ਗੱਲ ਕੀਤੀ ਜਾਵੇ ਤਾਂ ਤੁਹਾਨੂੰ ਲੱਗਦਾ ਕਿ ਬੈਟਰ ਆਪਸ਼ਨ ਸੀ ਭਾਰਤ ਭੂਸ਼ਣ ਆਸ਼ੂ ਲੁਧਿਆਣੇ ਦੇ ਲਈ?
ਉਹ ਤਾਂ ਵੜਿੰਗ ਸਾਹਿਬ ਤਾਂ ਬਣੇ ਹੀ 3 ਕੁ ਮਹੀਨੇ, ਜਦੋਂ ਉਹ ਆਪਣੇ ਚੀਫ ਮਿਨਿਸਟਰ ਬਣੇ ਚੰਨੀ ਸਾਹਿਬ, ਉਹਨਾਂ ਦੇ ਨਾਲ ਰਹੇ। ਉਹ 3 ਮਹੀਨੇ ਵੀ ਇਹਨਾਂ ਦੇ ਰੌਲੇ ਗੋਲੇ 'ਚ ਨਿਕਲ ਗਏ। ਆਸ਼ੂ ਨੇ ਤਾਂ ਲੁਧਿਆਣੇ ਤੇ ਰਾਜ ਕੀਤਾ। ਜਿਹੜਾ ਭੇਜਿਆ ਦੁਆਬੇ ਚੋਂ ਖਹਿਰਾ, ਕਿਹੜਾ ਥਰਮਾਮੀਟਰ ਹੈ ਪ੍ਰਤਾਪ ਸਿੰਘ ਬਾਜਵਾ ਕੋਲ ਜਾਂ ਕਾਂਗਰਸ ਹਾਈ ਕਮਾਂਡ ਕੋਲ ਵੀ ਉੱਥੋਂ ਖਹਿਰਾ ਹੀ ਜਿੱਤ ਸਕਦਾ? ਦੁੱਖ ਨਾਲ ਇਹ ਗੱਲ ਮੈਂ ਕਹਿ ਰਿਹਾ ਵੀ ਚਲੋ ਉਹਨੂੰ ਟਿਕਟ ਨਹੀਂ ਦੇਣਾ ਆਸ਼ੂ ਸਾਹਿਬ ਨੂੰ, ਤੇ ਉਹ ਕਹਿ ਦਿੰਦੇ ਵੀ ਇਹਨਾਂ ਦੀ ਵਿਨੇਬਿਲਟੀ ਨਹੀਂ ਬਣਦੀ, ਵੀ ਸਾਡੇ ਕੋਲ ਕੋਈ ਏਜੰਸੀ ਦੀ ਰਿਪੋਰਟ ਆ ਵੀ ਇਹ ਨਹੀਂ ਜਿੱਤ ਸਕਦੇ। ਜਿਹੜੇ ਐਲੀਗੇਸ਼ਨ ਉਹਨਾਂ ਤੇ ਆਪ ਵਾਲੇ ਜਾਂ ਦੂਜੇ ਹੋਰ ਲਗਾ ਰਹੇ ਆ ਵੀ ਇਹ ਬੜੇ ਘਪਲੇ ਹੋਏ ਆ, ਇਹਨਾਂ ਨੇ ਕੀਤੇ ਜਾਂ ਅੰਦਰ ਇਹ ਜੇਲ੍ਹ ਗਏ ਪੁਰਾਣਾ, ਉਹੀ ਐਲੀਗੇਸ਼ਨ ਕਾਂਗਰਸ ਦੇ ਲੀਡਰਾਂ ਨੇ ਉੱਥੇ ਜਿਹੜੀ ਕਾਂਗਰਸ ਦੀ ਵਰਕਿੰਗ ਕਮੇਟੀ, ਜਿੱਥੇ ਸਾਰੇ ਦੇਸ਼ ਦੇ ਲੀਡਰ ਬਹਿੰਦੇ ਆ ਜਦੋਂ ਟਿਕਟਾਂ ਸਿਲੈਕਟ ਹੁੰਦੀਆਂ। ਹੁਣ ਇੱਥੇ ਵੀ ਲਾ ਲਓ ਤੁਸੀਂ ਲੁਧਿਆਣੇ ਦੀ।
ਲੁਧਿਆਣੇ ਤੇ ਮੈਂ ਆਉਣ ਲੱਗਾ ਸੀ। ਤੁਹਾਨੂੰ ਲੱਗਦਾ ਕਿ ਭਾਰਤ ਭੂਸ਼ਣ ਆਸ਼ੂ ਵਧੀਆ ਰਹਿੰਦੇ ਜੇ ਖੜ ਜਾਂਦੇ?
ਦੇਖੋ, ਭਾਰਤ ਭੂਸ਼ਣ ਆਸ਼ੂ ਮਿਨਿਸਟਰ ਰਿਹਾ, ਨੋ ਡਾਊਟ ਵੀ ਉਹ ਲੁਧਿਆਣੇ ਦਾ ਇੱਕ ਕਹਿ ਲਓ ਚੀਫ ਮਿਨਿਸਟਰ ਰਿਹਾ 5 ਸਾਲ, ਇੰਨੀ ਉਹਦੀ ਦਬਦਬਾ ਸੀ, ਇੰਨਾ ਉਹਦਾ ਇੱਥੇ। ਸੋ ਉਹ ਚਿਹਰਾ ਵੀ ਲਾਂਤਾ ਉਹਨੂੰ, ਉਹਨੇ ਕੰਪੇਨ ਵੀ ਸਟਾਰਟ ਕਰਤੀ।
ਕਿਉਂਕਿ ਆਫ the record ਤਾਂ ਇਹੀ ਆ ਕਿ ਪਹਿਲਾਂ ਹੋ ਗਿਆ ਸੀਗਾ ਕਿ ਸ਼ਾਇਦ,
ਹੋ ਗਿਆ ਜੀ। 25 30 ਦਿਨ ਪਹਿਲੋਂ। ਹਾਲ ਤਾਂ ਬਿੱਟੂ ਜੁਆਇਨ ਨਹੀਂ ਸੀ ਕੀਤਾ ਆਪਣਾ ਬੀਜੇਪੀ। ਚਲੋ ਅਟਕਲਾਂ ਸੀਗੀਆਂ ਵੀ ਬਿੱਟੂ ਬੀਜੇਪੀ ਜਾ ਸਕਦਾ ਤਾਂ ਆਸ਼ੂ ਲੁਧਿਆਣੇ ਤੋਂ ਲੜੂਗਾ ਬਿੱਟੂ ਦੀ ਜਗ੍ਹਾ ਤੇ। ਸਾਰਾ ਕਲੀਅਰ ਕੱਟ ਹੋ ਗਿਆ।
ਕਿਉਂਕਿ ਮੈਂ ਕੱਲ ਵੀ ਇੰਟਰਵਿਊ ਕੀਤੀ ਹੈ ਤਾਂ ਉਹ ਕਹਿੰਦੇ ਕਿ ਪਹਿਲਾਂ ਸੀਗੇ ਇਦਾਂ ਦੇ ਚੀਜ਼ਾਂ ਕਿ ਮੈਨੂੰ ਮੇਰਾ ਨਾਮ ਸੁਝਾਇਆ ਗਿਆ ਸੀਗਾ, ਕਿ ਬਾਅਦ ਚੋਂ ਕੀ ਹੋਇਆ ਇਹ
ਦੇਖੋ ਨਾ, ਹਾਂ, ਫਿਰ ਲਿਆਂਦਾ ਕਿੱਥੋਂ? ਸਾਡਾ 40 ਲੱਖ ਦਾ ਸ਼ਹਿਰ ਹੈ, 20 ਲੱਖ ਇੱਥੇ, 12 13 ਲੱਖ ਵੋਟਰ ਹੈ ਹੈ ਜੀ। ਵੱਡੇ ਵੱਡੇ ਪਾਂਡੇ ਸਾਹਿਬ ਹੈਗੇ ਆ, ਡਾਵਰ ਸਾਹਿਬ, ਆਸ਼ੂ ਹੈਗਾ। ਹੋਰ ਜੇ ਕਾਂਗਰਸ ਦੇ ਆਪਾਂ ਚਿਹਰੇ ਗਿਣੀਏ ਤੇ ਆਊਟਸਾਈਡਰ ਨੂੰ, ਅੱਛਾ ਚਲੋ ਲੈ ਵੀ ਆਂਦਾ ਤੁਸੀਂ, ਸਭ ਤੋਂ ਵੱਡੀ
ਔਰ ਇਹ ਵੀ ਮੈਂ ਤੁਹਾਡੀ ਗੱਲ ਕੱਟ ਰਿਹਾ, ਔਰ ਇਹ ਵੀ ਕੋਟ ਕੀਤੀ ਉਹਨਾਂ ਨੇ ਗੱਲ ਕਿ ਵਰਕਰਾਂ 'ਚ ਥੋੜੀ ਜਿਹੀ ਨਾਰਾਜ਼ਗੀ ਹੋਈ ਸੀ, ਹੌਲੀ ਹੌਲੀ ਘਟ ਜੂਗੀ। ਮੈਂ ਪੁੱਛਿਆ, ਮੈਂ ਘਟ ਜਾਂਦੀ ਹੈ ਹੌਲੀ ਹੌਲੀ? ਕਿਉਂਕਿ ਵਰਕਰ ਦਾ ਮੋਰਾਲ ਤਾਂ ਦੇਖੋ ਡਾਊਨ ਹੁੰਦਾ ਹੀ ਹੈ, ਕਿਉਂਕਿ ਇੱਕ ਐਡਰੈਸ ਪੱਕੇ ਤੌਰ ਤੇ ਹੈ ਤੁਹਾਡਾ, ਸ਼ਹਿਰ ਦਾ ਬੰਦਾ ਤੁਹਾਡਾ, ਤੁਸੀਂ ਜਾ ਕੇ ਜਦੋਂ ਮਿਲ ਸਕਦੇ ਹੋ। ਜਦੋਂ ਕੋਈ ਆਊਟਸਾਈਡਰ ਆਉਂਦਾ ਤਾਂ ਮੈਨੂੰ ਲੱਗਦਾ ਕਿ ਜੇ ਤਾਂ ਜਿੱਤ ਜਾਵੇ ਫੇਰ ਤਾਂ ਚਲੋ ਹੈ ਕਿ ਉਹ ਉੱਥੇ ਰਹਿ ਲੂਗਾ।